ਕਰ ਲਓ। ਇਹ ਸਾਰੀਆਂ ਕੁਸ਼ਤੀਆਂ ਸਾਈਕਲਾਂ ਤੇ ਨੇ ਤੇ ਮੱਲਾਂ ਨੂੰ ਬੇਨਤੀ ਹੈ ਵੀ ਤਿਆਰ ਬਰ ਤਿਆਰ ਰਹੋ ਜਲਦੀ ਦੇ ਨਾਲ।
ਨਹੀਂ, ਰਹਿਣ ਦਿਓ। ਇਹ ਜੋ ਹਾਂ
ਸੁਰਜੀ, ਇੱਕ ਮਿੰਟ ਦਊਂਗੇ, ਇੱਧਰ ਬਾਈਟ ਹੋ ਰਹੀ ਹੈ ਮਾੜੀ ਜੀ।
ਇਹ ਜੋ ਸਲਾਨਾ ਛਿੰਝ ਮੇਲਾ ਦੋ ਦਿਨ ਦਾ ਸਤਾਈ ਅਤੇ ਅਠਾਈ ਸਤੰਬਰ ਨੂੰ ਜਿਹੜਾ ਹੈ ਕਰਾਇਆ ਜਾ ਰਿਹਾ। ਲਗਭਗ ਪਿਛਲੇ ਤੀਹ ਸਾਲਾਂ ਤੋਂ ਜਿਹੜਾ ਹੈ ਇਹ ਸਲਾਨਾ ਛਿੰਝ ਮੇਲਾ ਹੁੰਦਾ, ਜਿਹਦੇ ਵਿੱਚ ਲਗਭਗ ਪੰਜਾਬ ਦੇ ਸਾਰੇ ਨਾਮੀ ਪਹਿਲਵਾਨ ਜਿਹੜੇ ਨੇ ਉਹ ਕੇਹਰ ਆਲਮਗੀਰ, ਸੁਮੇਰ ਆਲਮਗੀਰ, ਜੱਸਾ ਪੱਟੀ, ਆਪਣੇ ਕਮਲ ਡੂਮਛੇੜੀ, ਪਰਮਿੰਦਰ ਡੂਮਛੇੜੀ, ਸਾਰੇ ਸਾਰੇ ਵੱਡੇ ਪਹਿਲਵਾਨ ਜਿਹੜੇ ਨੇ ਉਹ ਇਸ ਅਖਾੜੇ ਦੇ ਵਿੱਚ ਜਿਹੜੇ ਨੇ ਘੁਲ ਚੁੱਕੇ ਨੇ, ਜਿਨ੍ਹਾਂ ਨੇ ਇਨਾਮ ਹਾਸਲ ਕੀਤੇ। ਅਤੇ ਇਸ ਵਾਰ ਵੀ ਜਿਹੜਾ ਹੈ ਉਹ ਦਿੱਲੀ ਤੋਂ ਪਹਿਲਵਾਨ ਅਤੇ ਨਾਲ ਮਨੂ ਕਹਾਲੀ, ਜਿਨ੍ਹਾਂ ਦੀ ਪਟਕੇ ਦੀ ਕੁਸ਼ਤੀ ਜਿਹੜੀ ਹੈ ਹੋਵੇਗੀ। ਇਹਦੇ ਲਈ ਸਾਡੇ ਨਗਰ ਦੀ ਪੰਚਾਇਤ, ਐਨ ਆਰ ਆਈ ਸੱਜਣ ਅਤੇ ਸਾਰਾ ਨਗਰ ਜਿਹੜਾ ਹੈ ਇਸ ਗੱਲ ਦੇ ਲਈ ਸਹਿਯੋਗ ਸਹਿਯੋਗ ਦੇ ਰਿਹਾ। ਇਹ ਤਿੰਨ ਦਿਨਾਂ ਦਾ ਜਿਹੜਾ ਸੀ ਮੇਲਾ ਸੀ। ਪਹਿਲੇ ਦਿਨ ਜਿਹੜਾ ਹੈ ਛੱਬੀ ਤਰੀਕ ਨੂੰ ਬੋਲਦਾਂ ਦੀਆਂ ਜਿਹੜੀਆਂ ਸੀ ਉਹ ਹਲਟੀ ਦੀਆਂ ਦੌੜਾਂ ਹੋਈਆਂ ਅਤੇ ਕੱਲ੍ਹ ਜਿਹੜਾ ਸੀ ਪਿੜ ਸੀ, ਜਿਹਦਾ ਸਾਰਾ ਖਰਚਾ ਜਿਹੜਾ ਹੈ ਸਾਡੇ ਸਵਰਗਵਾਸੀ ਜਿਹੜਾ ਸੀ ਜੀਤਾ ਭਮਰਾ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਸੀ ਉਹ ਕਰਾਇਆ ਗਿਆ ਸੀ ਪਹਿਲੇ ਦਿਨ ਦਾ ਜਿਹੜਾ ਸਾਰਾ ਖਰਚਾ। ਅਤੇ ਅੱਜ ਵੀ ਜਿਹੜਾ ਹੈ ਉਹ ਵੱਡੇ ਇਨਾਮ ਕੜਾ ਅਤੇ ਮੁੰਦੀ, ਉਹਦੇ ਨਾਲ ਇੱਕੀ ਹਜ਼ਾਰ ਰੁਪਈਆ ਜਿਹੜਾ ਹੈ ਜੇਤੂ ਅਤੇ ਹਾਰਨ ਵਾਲੇ ਪਹਿਲਵਾਨ ਨੂੰ ਜਿਹੜਾ ਹੈ ਸਵਰਗਵਾਸੀ ਸਰਦਾਰ ਅਵਤਾਰ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ।
ਤੇ ਇਹ ਸਾਈਕਲਾਂ ਦੇ ਜਿਹੜੇ ਇਨਾਮ ਦਿੱਤੇ ਜਾ ਰਹੇ ਆ?
ਹਾਂ, ਇਹ ਸਾਈਕਲਾਂ ਦੇ ਸਵਰਗਵਾਸੀ ਸਰਦਾਰ ਰਿਸ਼ਪਾਲ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਹੈ ਪੰਜ ਕੁਸ਼ਤੀਆਂ ਸਾਈਕਲਾਂ ਦੀਆਂ ਕਰਾਈਆਂ ਜਾ ਰਹੀਆਂ। ਤੇ ਅਗਲੇ ਸਾਲ ਜਿਹੜਾ ਹੈ ਛੱਬੀ ਦਾ ਜਿਹੜਾ ਪਹਿਲਾ ਇਨਾਮ ਹੈ ਸਰਦਾਰ ਜਸਪਾਲ ਸਿੰਘ ਜੀ ਕੈਨੇਡਾ ਵੱਲੋਂ ਦਿੱਤਾ ਜਾਣਾ ਅਤੇ ਜੋ ਸਤਾਈ ਦਾ ਜਿਹੜਾ ਹੈ ਇਨਾਮ ਹੈ ਉਹ ਸਾਡਾ ਅਜਮੇਰ ਅਤੇ ਬੰਤ ਜਿਹੜਾ ਹੈ ਉਹਨਾਂ ਦੇ ਪਰਿਵਾਰ ਵੱਲੋਂ ਅਮਰੀਕਾ। ਤੇ ਇਸ ਸਾਡੇ ਸਾਰੇ ਛਿੰਝ ਦੀ ਜਿਹੜੀ ਅਗਵਾਈ ਸੰਤ ਬਾਬਾ ਪ੍ਰੇਮਦਾਸ ਜੀ ਅਤੇ ਸਾਡੇ ਪ੍ਰਧਾਨ ਸਰਦਾਰ ਸੰਤੋਖ ਸਿੰਘ ਜੀ ਹੁਣੀ, ਇਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਹੈ ਸਾਰਾ ਮੇਲਾ ਚੱਲ ਰਿਹਾ।
ਕਿੰਨਵਾਂ ਸਾਲਾਨਾ ਚ ਹੋਇਆ?
ਇਹ ਲਗਭਗ ਜਿਹੜਾ ਹੈ ਉਹ ਤੀਹ ਪੈਂਤੀ ਸਾਲ ਤੋਂ ਲਗਾਤਾਰ ਜਿਹੜਾ ਹੈ ਛਿੰਝ ਪੈ ਰਹੀ ਹੈ। ਹਾਂ, ਬਹੁਤ ਬਹੁਤ ਜਿਹੜਾ ਹੈ ਤੁਹਾਡੀ ਟੀਮ ਨੂੰ ਵੀ ਇੱਥੇ ਆਉਣ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਤੁਸੀਂ ਇਸ ਮੇਲੇ ਦੀ ਕਵਰੇਜ ਕੀਤੀ, ਬਹੁਤ ਬਹੁਤ ਆਪ ਜੀ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ।
ਜਸਵਿੰਦਰ ਮੱਟੂ, ਜੋ ਕਿ ਪਿੰਡ ਦਾ ਮੈਂਬਰ ਪੰਚਾਇਤ ਹਾਂ ਅਤੇ ਪਿਛਲੇ ਲੰਬੇ ਅਰਸੇ ਤੋਂ ਸ੍ਰੀ ਗੁਰੂ ਹਰਿਰਾਏ ਸਾਹਿਬ ਸਪੋਰਟਸ ਕਲੱਬ ਦਾ ਜਨਰਲ ਸਕੱਤਰ ਵੀ ਹਾਂ। ਮੈਂ ਸਾਰੇ ਨਗਰ ਨਿਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ, ਦਾਨੀ ਸੱਜਣਾ ਦਾ ਜੋ ਦੇਸ਼ ਵਿਦੇਸ਼ ਵਿੱਚ ਬੈਠੇ ਨੇ ਤੇ ਪੰਚਾਇਤ ਦਾ, ਸਾਰੀ ਦੀ ਸਾਰੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮਾਲੀ ਸਹਾਇਤਾ ਦੇ ਕੇ ਇਸ ਮੇਲੇ ਨੂੰ, ਛਿੰਝ ਮੇਲੇ ਨੂੰ ਕਾਮਯਾਬ ਕਰਨ ਵਿੱਚ ਹਰ ਸਾਲ ਆਪਣਾ ਯੋਗਦਾਨ ਪਾਉਂਦੇ ਨੇ। ਮੈਂ ਤਹਿ ਦਿਲੋਂ ਸਾਰੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।